ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਹੈ ਜਦੋਂ ਪੰਥ ਨੇ ਅਕਾਲ ਬੁੰਗੇ ਦਾ ਤੇ ਦਰਬਾਰ ਸਾਹਿਬ ਦਾ ਪ੍ਰਬੰਧ ਸੰਭਾਲਿਆ ਤੇ ਉਸ ਵਕਤ ਜਿਹੜੀ ਇੱਕ ਹੁੱਲੜਬਾਜ਼ੀ ਕੀਤੀ ਸੀ ਉਦਾਸੀ ਮਹੰਤਾਂ ਨੇ, ਉਹਦੇ ਬਾਰੇ ਦੇ ਵਿੱਚ। ਆਪਾਂ ਨੂੰ ਪਤਾ ਹੈ, ਬੜੇ ਲੰਮੇ ਸਮੇਂ ਤੋਂ ਪੰਥ ਜੂਝ ਰਿਹਾ ਸੀਗਾ, ਕਿਉਂਕਿ ਗੁਰਦੁਆਰਾ ਨਿਜ਼ਾਮ 'ਚ ਬਹੁਤ ਕਮੀਆਂ ਆ ਗਈਆਂ ਸਨ, ਤਰੁੱਟੀਆਂ ਆ ਗਈਆਂ ਸਨ। ਉਹਨੂੰ ਦੂਰ ਕਰਨ ਦੇ ਵਾਸਤੇ ਪ੍ਰਬੰਧ ਹੈ ਜਿਹੜਾ ਆਪਣੇ ਹੱਥਾਂ ਦੇ ਵਿੱਚ ਲੈਣ ਵਾਸਤੇ ਗੁਰੂ ਨੇ ਪੰਥ ਦੀ ਬਾਉੜੀ ਕੀਤੀ ਤੇ 12 ਅਕਤੂਬਰ 1920 ਈਸਵੀ ਨੂੰ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਬੁੰਗੇ ਦਾ ਪ੍ਰਬੰਧ ਪੰਥ ਦੇ ਕੋਲ ਆ ਗਿਆ। ਪੁਜਾਰੀਆਂ ਨੂੰ ਇਹ ਚੀਜ਼ ਕਦੇ ਵੀ ਕਬੂਲ ਨਾ ਹੋਈ। ਉਹਨਾਂ ਨੇ ਇਹ ਪ੍ਰਬੰਧ ਖੋਹਣ ਦੇ ਵਾਸਤੇ ਕਈ ਵਾਰੀ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਚਾਹੇ ਨਿਹੰਗ ਸਿੰਘ ਲਿਆ ਕੇ ਹੋਵੇ ਤੇ ਉਹ ਚਾਹੇ ਆਪ ਕੀਤੀ ਹੋਵੇ, ਚਾਹੇ ਉਹ ਅੰਗਰੇਜ਼ਾਂ ਦੀ ਪੁਸ਼ਤ ਪਨਾਹੀ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਤੇ ਜਾਂ ਫਿਰ ਜਿਹੜਾ ਆਖਰੀ ਹੱਲਾ ਸੀਗਾ 6 ਦਸੰਬਰ 1920 ਈਸਵੀ ਨੂੰ ਉਦਾਸੀ ਮਹੰਤਾਂ ਦੇ ਦੁਆਰਾ ਕਰਵਾਇਆ। 6 ਦਸੰਬਰ 1920 ਈਸਵੀ ਨੂੰ ਮਹੰਤਾਂ ਦਾ ਇੱਕ ਵੱਡਾ ਟੋਲਾ ਦਣਦਣਾਉਂਦਾ ਹੋਇਆ, ਹੱਥ ਦੇ ਵਿੱਚ ਡੰਡੇ, ਰਾੜਾਂ ਲੋਹੇ ਦੀਆਂ ਤੇ ਹੋਰ ਜਿਹੜਾ ਵੀ ਉਹਨਾਂ ਦੇ ਕੋਲੇ ਕੋਈ ਸੀ ਸਾਜੋ ਬਾਜੋ, ਉਹਨੂੰ ਲੈ ਕੇ ਪਹੁੰਚਿਆ। ਉਸ ਵਕਤ ਅਕਾਲ ਬੁੰਗੇ ਕਮੇਟੀ ਦੇ ਛੇ ਸੇਵਾਦਾਰ ਮੌਜੂਦ ਸਨ, ਕਿਉਂਕਿ ਇਸ ਵਕਤ ਤੱਕ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆ ਚੁੱਕੇ ਸੀਗੇ। ਤੇ ਉੱਥੇ ਛੇ ਸੇਵਾਦਾਰ ਮੌਜੂਦ ਸਨ। ਉਹਨਾਂ ਨੂੰ ਆ ਕੇ ਇਹਨਾਂ ਉਦਾਸੀ ਮਹੰਤਾਂ ਨੇ ਆਖਿਆ ਵੀ ਇੱਥੋਂ ਛੱਡ ਕੇ ਚਲੇ ਜਾਓ, ਇਹ ਪ੍ਰਬੰਧ ਅਸੀਂ ਸੰਭਾਲਾਂਗੇ। ਉਹਨਾਂ ਨੇ ਆਖਿਆ ਵੀ ਅਸੀਂ ਇੰਜ ਛੱਡ ਕੇ ਨਹੀਂ ਜਾ ਸਕਦੇਗੇ, ਪੰਥ ਦੀ ਨੁਮਾਇੰਦਾ ਜਮਾਤ ਸਾਨੂੰ ਹੁਕਮ ਕਰੇ, ਅਸੀਂ ਛੱਡ ਕੇ ਚਲੇ ਜਾਵਾਂਗੇ। ਇਸੇ ਵਕਤ ਇੱਕ ਦੋ ਸੱਜਣ ਸ਼੍ਰੋਮਣੀ ਕਮੇਟੀ ਤੱਕ ਇਹ ਸੁਨੇਹਾ ਲਾਉਣ ਲਈ ਪਹੁੰਚ ਗਏ ਵੀ ਉੱਧਰ ਕੀ ਹੋ ਰਿਹਾ ਜੇ। ਤੇ ਇਹਨਾਂ ਮਹੰਤਾਂ ਨੇ ਇਹ ਗੱਲ ਸੁਣਦਿਆਂ ਹੀ ਉਹਨਾਂ ਸੇਵਾਦਾਰਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਗਿਣਤੀ ਜ਼ਿਆਦੇ ਸਨ, ਉਹ ਥੋੜ੍ਹੇ ਸਨ। ਤੇ ਇਹਨਾਂ ਨੇ ਉਹਨਾਂ ਨੂੰ ਕਾਫੀ ਜ਼ਿਆਦੇ ਕੁੱਟਿਆ ਮਾਰਿਆ, ਜਾਣੀ ਇਹ ਅੰਦਾਜ਼ਾ ਲਗਾ ਸਕਦੇ ਹਾਂ ਵੀ ਉਹਨਾਂ ਨੂੰ ਖੂਨ ਨਾਲ ਲਹੂ ਲੁਹਾਨ ਕੀਤਾ ਇਹਨਾਂ ਨੇ ਉਹਨਾਂ ਦੇ ਪਿੰਡੇ ਨੂੰ। ਇਸ ਸਮੇਂ ਇੱਕ ਸਿੱਖ ਆਪਣੀ ਘਰਵਾਲੀ ਦੇ ਨਾਲ ਅਕਾਲ ਬੁੰਗੇ ਦੀਆਂ ਪੌੜੀਆਂ ਚੜ੍ਹ ਰਿਹਾ ਸੀਗਾ। ਉਹਨੇ ਵੀ ਜਦੋਂ ਉਦਾਸੀਆਂ ਨੂੰ ਵਰਜਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਤੇ ਉਹਦੀ ਘਰਵਾਲੀ ਨੂੰ ਕੁੱਟਿਆ ਮਾਰਿਆ ਗਿਆ। ਇੱਕ ਬੀਬੀ ਦੀ ਹੋਰ ਕੁੱਟਮਾਰ ਕੀਤੀ ਗਈ। ਮਰਨਾਊ ਹਾਲਤ ਦੇ ਵਿੱਚ ਜਦੋਂ ਇਹਨਾਂ ਨੂੰ ਧੱਕੇ ਮਾਰ ਕੇ ਸੇਵਾਦਾਰਾਂ ਨੂੰ ਉਦਾਸੀਆਂ ਨੇ ਥੱਲੇ ਅਕਾਲ ਬੁੰਗੇ ਤੋਂ ਤੋਰਿਆ ਤੇ ਆਪ ਵੀ ਇਹਨਾਂ ਦੇ ਪਿੱਛੇ ਹੀ ਆ ਰਹੇ ਸਨ, ਤੇ ਉਦੋਂ ਤੱਕ ਲੋਕਾਂ ਦੀ ਇੱਕ ਵੱਡੀ ਭੀੜ ਇੱਥੇ ਪਹੁੰਚ ਚੁੱਕੀ ਸੀਗੀ, ਜਿਨ੍ਹਾਂ ਨੇ ਉਦਾਸੀਆਂ ਦੇ ਉੱਤੇ ਆਣ ਕੇ ਫਿਰ ਹੱਥ ਸਾਫ਼ ਕੀਤਾ, ਉਦਾਸੀਆਂ ਦੀ ਕੁੱਟਮਾਰ ਕੀਤੀ। ਇਸ ਵੇਲੇ ਤੱਕ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਪਹੁੰਚ ਗਏ, ਸੇਵਾਦਾਰ ਵੀ ਪਹੁੰਚ ਗਏ, ਹੋਰ ਮੈਂਬਰ ਵੀ ਪਹੁੰਚ ਗਏ। ਉਹਨਾਂ ਨੇ ਇਹਨਾਂ ਉਦਾਸੀ ਮਹੰਤਾਂ ਨੂੰ ਬਚਾਇਆ ਲੋਕਾਂ ਦੇ ਕੋਲੋਂ, ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਪਰ ਪੁਲਿਸ ਨੇ ਇੱਥੋਂ ਬਾਹਰ ਲਿਜਾ ਕੇ ਉਹਨਾਂ ਉਦਾਸੀ ਮਹੰਤਾਂ ਨੂੰ ਬਿਨਾਂ ਕੋਈ ਸਜ਼ਾ ਸੁਣਾਇਆਂ, ਕੈਦਖਾਨੇ ਸੁੱਟਿਆਂ, ਉਹਨਾਂ ਨੂੰ ਮੁਕਤ ਕਰ ਦਿੱਤਾ ਸੀਗਾ ਜੀ।
ਸੋ ਇਹ ਜਿਹੜਾ ਨਿਜ਼ਾਮ ਹੈ ਨਾ, ਇਹ ਸੌਖਿਆਂ ਨਹੀਂ ਮਿਲਿਆ ਗਾ। ਇਹ ਸ਼੍ਰੋਮਣੀ ਕਮੇਟੀ ਦੇ ਹਰ ਮੁਲਾਜ਼ਮ ਨੂੰ, ਹਰ ਸੇਵਾਦਾਰ ਨੂੰ, ਹਰ ਮੈਂਬਰ ਨੂੰ ਵੀ ਸਮਝਣਾ ਚਾਹੀਦਾ ਹੈਗਾ ਕਿ ਸਾਡੇ ਬਜ਼ੁਰਗਾਂ ਦੀਆਂ ਬੜੀਆਂ ਵੱਡੀਆਂ ਘਾਲਨਾਵਾਂ ਨੇ ਤੇ ਜਿਸ ਤਰ੍ਹਾਂ ਉਹਨਾਂ ਨੇ ਇਹ ਪਵਿੱਤਰ ਨਿਜ਼ਾਮ ਹਾਸਲ ਕੀਤਾ ਹੈ ਨਾ, ਸਾਨੂੰ ਇਹਦੀ ਪਵਿੱਤਰਤਾ ਉਵੇਂ ਬਰਕਰਾਰ ਰੱਖਣੀ ਚਾਹੀਦੀ ਹੈ। ਦੂਸਰੀ ਗੱਲ ਸਾਡੇ ਲੋਕਾਂ ਨੂੰ ਵੀ ਸਮਝਣੀ ਚਾਹੀਦੀ ਹੈ ਵੀ ਜੇ ਅਸੀਂ 1920 ਵਾਲਾ ਨਿਜ਼ਾਮ ਚਾਹੁੰਦੇ ਹਾਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਜਥੇਦਾਰਾਂ ਦਾ ਹੋਵੇ, ਤੇ ਸਾਨੂੰ ਵੀ ਆਪਣੇ ਆਪ ਨੂੰ ਉਸ ਵੇਲੇ ਵਰਗੇ ਸਿੱਖ ਹੈ ਜਿਹੜੇ ਉਹ ਜ਼ਰੂਰ ਬਣਾਉਣਾ ਚਾਹੀਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।